ਪੁੱਤ ਤੂੰ ਏਦਾਂ ਕਰ, ਹੁਣ ਤੂੰ ਚੁੱਪ ਕਰਕੇ ਤੇ ਇੱਥੇ ਆ ਜਾ ਮੇਰੇ ਕੋਲ। ਤੇਰੇ ਸਹੁਰਿਆਂ ਦੀਆਂ ਮੈਂ ਚੰਗੀ ਤਰ੍ਹਾਂ ਤਸੱਲੀਆਂ ਕਰਾ ਕੇ ਨਾ ਤੇ ਫੇਰ ਹੀ ਤੈਨੂੰ ਇੱਥੋਂ ਤੋਰਾਂਗੀ।
ਮੰਮੀ, ਐਡੀ ਵੱਡੀ ਤੇ ਕੋਈ ਗੱਲ ਹੈ ਨਹੀਂ ਆ ਜਿਹੜਾ ਮੈਂ ਆਪਣੇ ਪੇਕੇ ਆਣ ਕੇ ਬਹਿ ਜਾ।
ਨਹੀਂ, ਮੇਰੀ ਧੀ ਦਾ ਸੂਟ ਆਪਣੀ ਧੀ ਨੂੰ ਦੇਤਾ, ਇਹ ਕੋਈ ਛੋਟੀ ਗੱਲ ਆ?
ਮੰਮੀ, ਏਦਾਂ ਨਾ ਕਰਿਆ ਕਰੋ ਤੁਸੀਂ। ਦੀਦੀ ਨੂੰ ਉਹ ਸੂਟ ਪਸੰਦ ਆ ਗਿਆ ਤੇ ਉਹ ਲੈ ਗਏ, ਫਿਰ ਕੀ ਹੋ ਗਿਆ?
ਮੈਂ ਜਿਹੜੀ ਤੈਨੂੰ ਗੱਲ ਕਹੀ ਆ ਨਾ, ਤੂੰ ਉਹ ਮੇਰੀ ਗੱਲ ਮੰਨ ਲਾ ਤੇ ਚੁੱਪ ਕਰਕੇ ਇੱਥੇ ਆ ਜਾ। ਤੇਰੀ ਨਨਾਣ ਜੇ ਤੈਨੂੰ ਸੂਟ ਤੇਰਾ ਵਾਪਸ ਨਾ ਨਾ ਕਰਕੇ ਜਾਏਗੀ ਤੇ ਤੂੰ ਮੇਰਾ ਨਾਮ ਮਟਾ ਦੀ। ਨਾਲੇ ਪੁੱਤ ਤੂੰ ਭੋਲੀ ਆ, ਤੈਨੂੰ ਇਹਨਾਂ ਦੀਆਂ ਚਲਾਕੀਆਂ ਦਾ ਨਹੀਂ ਪਤਾ। ਤੂੰ ਇੱਥੇ ਆ ਤੇ ਫੇਰ ਆਪਾਂ ਗੱਲ ਕਰਦੇ ਆ।
ਵੈਸੇ ਮੰਮੀ, ਪੇਕੇ ਆਉਣ ਵਾਲੀ ਕੋਈ ਗੱਲ ਤੇ ਹੈ ਨਹੀਂ ਆ, ਪਰ ਜੇ ਤੁਸੀਂ ਕਹਿੰਦੇ ਹੋ ਨਾ ਤੇ ਮੈਂ ਕੱਲ ਆ ਜਾਂਗੀ।
ਚੱਲ ਤੂੰ ਤਿਆਰੀ ਕਰਕੇ ਤੇ ਮੈਨੂੰ ਫੋਨ ਕਰਦੀ, ਫਿਰ ਮੈਂ ਨਵ ਨੂੰ ਭੇਜ ਦਾਂਗੀ।
ਚਲੋ ਠੀਕ ਆ ਮੰਮੀ ਜੀ।
ਚੱਲ ਠੀਕ ਹੈ ਪੁੱਤ।
ਮੰਮੀ ਦਾ ਵੀ ਸਰਿਆ ਹੀ ਪਿਆ ਵਾ, ਨਿੱਕੀ ਨਿੱਕੀ ਗੱਲ ਤੇ ਆਪਣੀ ਧੀ ਦਾ ਘਰ ਖਰਾਬ ਕਰਨ ਲੱਗ ਪੈਂਦੇ ਆ।
ਨਹੀਂ, ਇੱਥੇ ਖਲੋਤੀ ਕੀ ਬੁੜਬੁੜ ਕਰੀ ਜਾਨੀ ਆ? ਜਿਹੜੀ ਕੋਈ ਗੱਲ ਕਰਨੀ ਆ ਨਾ, ਉੱਚੀ ਬੋਲ ਕੇ ਕਰ, ਮੈਨੂੰ ਵੀ ਪਤਾ ਲੱਗ ਜੇ ਤੂੰ ਕੀ ਆਨੀ ਆ।
ਮੰਮੀ, ਮੈਂ ਕੀ ਕਹਿਣਾ ਵਾ, ਮੈਂ ਤਾਂ ਬਸ ਇੰਨਾ ਹੀ ਕਹਿਣ ਡਈ ਹਾਂ ਕਿ ਝਾੜੂ ਮੈਂ ਲਾਤਾ ਵਾ ਤੇ ਪੋਚਾ ਲਾਉਣ ਵਾਸਤੇ ਮੈਂ ਦੀਦੀ ਨੂੰ ਆਵਾਜ਼ ਮਾਰ ਲੈਣੀ ਆ।
ਮੈਂ ਚੰਗੀ ਤਰ੍ਹਾਂ ਜਾਣਦੀ ਆ ਵੀ ਤੂੰ ਕੀ ਕਹਿਣ ਡਈ ਆ। ਮੇਰੀ ਗੱਲ ਧਿਆਨ ਨਾਲ ਕੰਨ ਖੋਲ ਕੇ ਸੁਣ ਲਾ। ਅੱਜ ਮੇਰੀ ਧੀ ਨੇ ਆਉਣਾ ਵਾ ਤੇ ਤੂੰ ਆਪਣੀ ਜ਼ਬਾਨ ਕੰਟਰੋਲ 'ਚ ਰੱਖੀ।
ਮੰਮੀ, ਦੀਦੀ ਨੇ ਅੱਜ ਫੇਰ ਆਉਣਾ ਵਾ?
ਮੇਰੀ ਧੀ ਦਾ ਘਰ ਆ, ਉਹ ਜਦੋਂ ਮਰਜ਼ੀ ਇੱਥੇ ਆਵੇ ਜਾਵੇ, ਤੈਨੂੰ ਕੀ ਤਕਲੀਫ ਆ? ਜਾ ਜਾ ਕੇ ਤੇ ਅੰਦਰ ਕੰਮ ਕਰ ਆਪਣਾ।
ਠੀਕ ਹੈ ਮੰਮੀ ਜੀ। ਦੀਦੀ।
ਹਾਂ ਕਿਰਨ।
ਤੁਸੀਂ ਏਦਾਂ ਕਰੋ, ਬਾਹਰ ਜਾ ਕੇ ਪੋਚਾ ਲਾ ਲਓ ਤੇ ਕੱਪੜੇ ਮੈਂ ਜੋੜ ਲੈਣੀ ਆ।
ਠੀਕ ਆ ਕਿਰਨ।
ਨਾਲੇ ਦੀਦੀ, ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਵਾ ਮੰਮੀ ਦੀ ਲਾਡਲੀ ਧੀ ਫੇਰ ਆਉਣ ਲੱਗੀ ਆ।
ਕਿਰਨ, ਦੀਦੀ ਨੂੰ ਗਿਆ ਨੂੰ ਤੇ ਹਜੇ ਪੰਦਰਾਂ ਦਿਨ ਹੋਏ ਆ, ਉਹ ਫੇਰ ਆਉਣ ਲੱਗੇ ਆ? ਸਭ ਠੀਕ ਠਾਕ ਤੇ ਹੈ?
ਜਦੋਂ ਤੱਕ ਦੀਦੀ ਮੰਮੀ ਦੀਦੀ ਦੇ ਘਰ ਦੀਆਂ ਸੂਹਾਂ ਲੈਂਦੇ ਆ, ਉਦੋਂ ਤੱਕ ਕੁਝ ਠੀਕ ਕਿੱਦਾਂ ਹੋ ਸਕਦਾ ਵਾ? ਨਾਲੇ ਮੰਮੀ ਦਾ ਤੇ ਰੋਜ਼ ਦਾ ਕੰਮ ਹੋ ਗਿਆ ਵਾ, ਦੀਦੀ ਘਰ ਕੋਈ ਵੀ ਗੱਲ ਹੁੰਦੀ ਆ ਤੇ ਉਹਨਾਂ ਨੂੰ ਫੋਨ ਲਾ ਕੇ ਝੱਟ ਇੱਥੇ ਸੱਦ ਲੈਂਦੇ ਆ।
ਕਿਰਨ, ਬੜੇ ਕਮਾਲ ਦੀ ਗੱਲ ਆ, ਮੰਮੀ ਸਾਨੂੰ ਤੇ ਬੜੇ ਸਲੀਕੇ ਨਾਲ ਰਹਿਣ ਲਈ ਕਹਿੰਦੇ ਆ, ਆਪਣੀ ਧੀ ਨੂੰ ਨਿੱਕੀ ਨਿੱਕੀ ਗੱਲ ਤੇ ਬੁਲਾ ਲੈਂਦੇ ਆ।
ਦੀਦੀ, ਕਈ ਸੱਸਾਂ ਦਾ ਇਹੋ ਹਾਲ ਹੁੰਦਾ ਵਾ, ਉਹ ਇਹ ਤੇ ਚਾਹੁੰਦੀਆਂ ਨੇ ਕਿ ਸਾਡੀਆਂ ਧੀਆਂ ਨੂੰ ਕੋਈ ਓਏ ਤੱਕ ਨਾ ਕੇ ਤੇ ਆਪ ਭਾਵੇਂ ਬਗਾਨੀਆਂ ਧੀਆਂ ਦੀ ਝੱਟ ਲਾਫਾ ਕਰ ਦੇਣ।
ਕਿਰਨ, ਇਹ ਤੇ ਫਿਰ ਗਲਤ ਗੱਲ ਆ ਨਾ।
ਨਹੀਂ, ਜੇ ਤੁਹਾਡੀਆਂ ਗੱਲਾਂ ਮੁੱਕ ਗਈਆਂ ਵਾ ਨਾ ਤੇ ਕੋਈ ਕੰਮ ਧੰਦਾ ਵੀ ਕਰ ਲੋ।
ਹਾਂਜੀ ਮੰਮੀ, ਕਰ ਲੈਣੀ ਆ ਵਾ। ਚਲੋ ਠੀਕ ਹੈ ਦੀਦੀ, ਤੁਸੀਂ ਜਾ ਕੇ ਬਾਹਰ ਪੋਚਾ ਲਾਓ ਤੇ ਮੈਂ ਕੱਪੜੇ ਤੈਅ ਕਰ ਲੈਣੀ ਆ।
ਠੀਕ ਆ ਕਿਰਨ।
ਆਏ ਹਾਏ, ਵੇਖ ਹਾਂ, ਮੇਰੀ ਧੀ ਤੇ ਮਰ ਜਾਣਿਆਂ ਨੇ ਪੰਦਰਾਂ ਦਿਨਾਂ ਚ ਕਿੰਨੀ ਲਿੱਸੀ ਕਰਤੀ ਆ।
ਮੰਮੀ, ਲਿੱਸੀ ਕਿੱਥੇ ਹੋਈ ਆ? ਉਹੀ ਕੱਪੜੇ ਤੇ ਆਈ ਜਾਂਦੇ ਮੈਨੂੰ।
ਨਹੀਂ, ਅੰਦਰੋਂ ਨਿਕਲ ਕੇ ਮੇਰੀ ਧੀ ਵਾਸਤੇ ਕੋਈ ਪਾਣੀ ਧਾਣੀ ਲਿਆਓਗੀਆਂ ਕਿ ਜਾਂ ਨਹੀਂ?
ਹਾਂਜੀ ਮੰਮੀ, ਲਿਆਉਣੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੀ?
ਠੀਕ ਠਾਕ, ਤੁਸੀਂ ਸੁਣਾਓ?
ਹਾਂ, ਬਸ ਵਧੀਆ ਆਪਣਾ ਵੀ।
ਪੁੱਤ, ਤੇਰੀ ਸੱਸ ਆਉਣ ਲੱਗਿਆ ਤੈਨੂੰ ਕੁਝ ਕਹਿੰਦੀ ਤੇ ਨਹੀਂ?
ਨਹੀਂ ਮੰਮੀ, ਉਹਨੇ ਕੀ ਕਹਿਣਾ ਸੀ, ਉਹ ਤੇ ਵਿਚਾਰੀ ਸਗੋਂ ਮੈਨੂੰ ਬਾਰ-ਬਾਰ ਪੁੱਛਦੀ ਸੀ ਕਿ ਹੁਣ ਕੀ ਗੱਲ ਹੋ ਗਈ ਆ, ਹੁਣ ਪੇਕੇ ਕਾਹਤੋਂ ਚੱਲੀ ਆ।
ਪੁੱਤ, ਉਹ ਤੇ ਉਤਰਾ ਹੀ ਡਰਾਮੇ ਕਰਦੀ ਆ। ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦੀ ਆ ਮਿਸਣੀ ਜੀ ਨੂੰ, ਉੱਤੋਂ ਉੱਤੋਂ ਮਿੱਠੀ ਆ ਤੇ ਅੰਦਰੋਂ ਬੜੀ ਕੌੜੀ ਆ।
ਮੰਮੀ, ਤੁਹਾਨੂੰ ਪਤਾ ਨਹੀਂ ਕੀ ਗੱਲ ਆ, ਤੁਸੀਂ ਐਵੇਂ ਮੇਰੇ ਸਹੁਰਿਆਂ 'ਚ ਨੁਕਸ ਕੱਢਦੇ ਰਹਿੰਦੇ ਜੇ। ਚੰਗੇ ਭਲੇ ਤੇ ਹੈਗੇ ਆ, ਹੋਰ ਪਤਾ ਨਹੀਂ ਤੁਸੀਂ ਕੀ ਭਾਲਦੇ ਜੇ।
ਪੁੱਤ, ਜੇ ਉਹ ਚੰਗੇ ਹੁੰਦੇ ਤੇ ਤੈਨੂੰ ਦਿੱਤਾ ਸੂਟ ਆਪਣੀ ਧੀ ਨੂੰ ਦਿੰਦੇ ਉਹ?
ਚੱਲ ਕੋਈ ਗੱਲ ਨਹੀਂ ਮੰਮੀ, ਜਿਹੜਾ ਕੁਝ ਹੋਣਾ ਹੀ ਹੋ ਗਿਆ, ਹੁਣ ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਜੇ?
ਏਦਾਂ ਕਿੱਦਾਂ ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ? ਆ ਲੈਣ ਦੇ ਤੇਰੇ ਸਹੁਰਿਆਂ ਨੂੰ ਤੈਨੂੰ ਲੈਣ ਵਾਸਤੇ। ਮੈਂ ਉਹਨਾਂ ਦੇ ਨਾਲ ਚੰਗੀ ਤਰ੍ਹਾਂ ਗੱਲ ਕਰਕੇ ਤੇ ਫੇਰ ਤੈਨੂੰ ਉਹਨਾਂ ਦੇ ਨਾਲ ਤੋਰਾਂਗੀ ਵੀ ਜੇ ਤੁਹਾਡੇ ਘਰ ਦੇ ਵਿੱਚ ਮੇਰੀ ਧੀ ਦੀ ਚੱਲੂਗੀ ਤੇ ਫੇਰ ਮੈਂ ਤੋਰਾਂਗੀ, ਨਹੀਂ ਤੇ ਮੈਂ ਨਹੀਂ ਆਪਣੀ ਧੀ ਤੋਰਨੀ।
ਮੰਮੀ, ਐਵੇਂ ਕਾਹਤੋਂ ਅੜੀਆਂ ਕਰੀ ਜਾਂਦੇ ਜੇ, ਕਦੀ ਸਹੁਰਿਆਂ ਦੇ ਘਰ ਵੀ ਚੱਲੀ ਆ ਨੂੰਹਾਂ ਦੀ?
ਪੁੱਤ, ਹੋਰਨਾਂ ਦੇ ਘਰਾਂ ਦਾ ਤੇ ਮੈਨੂੰ ਪਤਾ ਨਹੀਂਗਾ, ਪਰ ਤੇਰੀ ਤੇਰੇ ਸਹੁਰਿਆਂ ਦੇ ਘਰ ਜ਼ਰੂਰ ਚੱਲੂਗੀ। ਤੈਨੂੰ ਮੈਂ ਜਿੱਦਾਂ ਆਖਾਂਗੀ ਨਾ, ਤੂੰ ਉਦਾਂ ਹੀ ਕਰਨਾ ਵਾ। ਤੂੰ ਆਪਣੇ ਘਰ ਨਹੀਂ ਜਾਣਾ ਜਿੰਨਾ ਚਿਰ ਤੈਨੂੰ ਮੈਂ ਨਾ ਕਵਾਂਗੀ।
ਠੀਕ ਆ ਮੰਮੀ ਜੀ, ਹੋਰ ਡੈਡੀ ਨੇ ਕਦੋਂ ਆਉਣਾ ਘਰ?
ਪੁੱਤ, ਜਦੋਂ ਇੱਧਰ ਦਾ ਗੇੜਾ ਲੱਗੇਗਾ ਉਦੋਂ ਆ ਜਾਣਗੇ।
ਠੀਕ ਆ ਮੰਮੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਵਧੀਆ ਦੀਦੀ, ਤੁਸੀਂ ਦੱਸੋ?
ਹਾਲ ਚਾਲ ਪੁੱਛਣ ਨੂੰ ਇਹਨੂੰ ਕੀ ਹੋਇਆ ਵਾ? ਚੰਗੀ ਭਲੀ ਤੇ ਤੇਰੇ ਸਾਹਮਣੇ ਬੈਠੀ ਆ। ਜਾ ਜਾ ਕੇ ਤੂੰ ਕੰਮ ਕਰ ਆਪਣਾ।
ਠੀਕ ਹੈ ਮੰਮੀ ਜੀ।
ਫੜ ਪੁੱਤ, ਚਾਹ ਪੀ।
ਹਾਂਜੀ ਮੰਮੀ। ਮੰਮੀ, ਫਿਰ ਕੀ ਹੋ ਗਿਆ, ਭਾਬੀ ਮੇਰਾ ਹਾਲ ਚਾਲ ਹੀ ਪੁੱਛਣ ਡਈ ਸੀ, ਤੁਸੀਂ ਐਵੇਂ ਉਹਨਾਂ ਨੂੰ ਬੋਲਣ ਲੱਗ ਗਏ।
ਪੋਤੇ ਘਰ ਦੀਆਂ ਨੋਹਾਂ ਵਾ, ਇਹਨਾਂ ਨੂੰ ਏਦਾਂ ਹੀ ਰੱਖੀਦਾ ਹੁੰਦਾ। ਜੇ ਇਹਨਾਂ ਨੂੰ ਜ਼ਿਆਦਾ ਲਾਡ ਪਿਆਰ ਨਾਲ ਰੱਖੋ ਨਾ, ਫਿਰ ਇਹ ਸਿਰ ਚੜ ਜਾਂਦੀਆਂ ਨੇ। ਨਾਲੇ ਪੁੱਤ, ਨਵ ਨੇ ਚੰਗਾ ਨਹੀਂ ਕੀਤਾ ਜਿਹੜਾ ਤੈਨੂੰ ਲੈਣ ਨਹੀਂ ਗਿਆ। ਮੇਰੀ ਧੀ ਵਿਚਾਰੀ ਬੱਸਾਂ 'ਚ ਧੱਕੇ ਖਾਂਦੀ ਆਈ ਆ।
ਮੰਮੀ, ਐਵੇਂ ਨਾ ਹਰ ਕਿਸੇ ਨਾਲ ਲੜੀ ਜਾਇਆ ਕਰੋ। ਵੀਰੇ ਨੇ ਮੈਨੂੰ ਫੋਨ ਕਰਕੇ ਕਹਿ ਦਿੱਤਾ ਸੀ ਕਿ ਉਹਨੂੰ ਕੋਈ ਕੰਮ ਪੈ ਗਿਆ ਤੇ ਉਹਦੇ ਕੋਲੋਂ ਨਹੀਂ ਆਇਆ ਜਾਣਾ, ਤਾਂ ਹੀ ਮੈਂ ਬੱਸੇ ਆ ਗਈ ਆ।
ਤੂੰ ਚੁੱਪ ਕਰ ਜਾ ਨੀ। ਜੇ ਤੂੰ ਮੇਰੇ ਕਹੇ ਤੇ ਨਹੀਂ ਨਾ ਚੱਲਣ ਡਈ ਤੇ ਤਾਂ ਹੀ ਤੂੰ ਆਪਣੇ ਸਹੁਰਿਆਂ ਦੇ ਘਰ ਔਖੀ ਆ। ਜੇ ਤੂੰ ਮੇਰੇ ਕਹੇ ਤੇ ਚੱਲੇ ਨਾ ਤੇ ਮਜਾਲ ਏ ਤੇਰੇ ਸਹੁਰੇ ਤੈਨੂੰ ਚੂੰ ਵੀ ਕਰ ਜਾਣ।
ਮੰਮੀ, ਛੱਡੋ ਇਹਨਾਂ ਗੱਲਾਂ ਨੂੰ ਤੇ ਆਰਾਮ ਨਾਲ ਚਾਹ ਪੀਓ।
ਪੁੱਤ, ਚਾਹ ਤੇ ਮੈਂ ਪੀ ਲੈਨੀ ਆ, ਪਰ ਤੂੰ ਮੇਰੀਆਂ ਗੱਲਾਂ ਤੇ ਗੌਰ ਜ਼ਰੂਰ ਕਰੀ।
ਚੰਗਾ ਮੰਮੀ, ਕਰ ਲਾਂਗੀ ਗੌਰ ਤੇਰੀਆਂ ਗੱਲਾਂ ਤੇ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ।
ਵੇ ਮੇਲ ਤੂੰ ਭੈਣ ਆਪਣੀ ਨੂੰ ਬਾਅਦ ਚ ਲਈ, ਪਹਿਲਾਂ ਤੂੰ ਮੈਨੂੰ ਇਹ ਦੱਸ ਵੀ ਤੈਨੂੰ ਮੈਂ ਆਖਿਆ ਸੀ ਤੂੰ ਭੈਣ ਆਪਣੀ ਨੂੰ ਲੈ ਕੇ ਆਈ ਤੇ ਤੂੰ ਉਹਨੂੰ ਲੈਣ ਕਿਉਂ ਨਹੀਂ ਗਿਆ?
ਉਹ ਮੰਮੀ, ਮੈਂ ਭੈਣ ਨੂੰ ਫੋਨ ਕਰਕੇ ਕਹਿਤਾ ਸੀ ਕਿ ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ, ਤਾਂ ਕਰਕੇ ਮੇਰੇ ਕੋਲ ਨਹੀਂ ਆਇਆ ਜਾਣਾ, ਤੇ ਤਾਂ ਕਰਕੇ ਨਹੀਂ ਮੈਂ ਗਿਆ ਭੈਣ ਨੂੰ ਲੈਣ ਵਾਸਤੇ। ਹੋਰ ਸੁਣਾਓ ਭੈਣੇ, ਠੀਕ ਠਾਕ ਹੈ ਘਰੇ ਸਾਰੇ?
ਹਾਂ ਵੀਰੇ, ਸਾਰੇ ਠੀਕ ਆ।
ਠੀਕ ਆ। ਹੁਣ ਆਈ ਆ, ਚਾਰ ਦਿਨ ਰਹਿਣਾ ਕਿ ਜਾਂ ਫਿਰ ਚੱਲ ਜਾਣਾ ਆ?
ਵੇ ਇਹ ਮੇਰੀ ਧੀ ਦਾ ਘਰ ਆ, ਤੂੰ ਕੌਣ ਹੁੰਦਾ ਇਹਨੂੰ ਪੁੱਛਣ ਵਾਲਾ ਵੀ ਤੂੰ ਰਹੇਗੀ ਕਿ ਜਾਂ ਨਹੀਂ?
ਉਹ ਮੰਮੀ, ਮੈਂ ਤੇ ਉਦਾਂ ਹੀ ਗੱਲ ਕੀਤੀ ਆ, ਤੁਸੀਂ ਤੇ ਐਵੇਂ ਗੁੱਸਾ ਕਰਕੇ ਬਹਿ ਗਏ ਜੇ। ਇਹ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ?
ਵੇ ਮੈਨੂੰ ਸਾਰਾ ਪਤਾ ਆ, ਤੂੰ ਆਪਣੀ ਜਨਾਨੀ ਮਗਰ ਲਾ ਕੇ ਪੁੱਛਦਾ ਆ ਮੇਰੀ ਕੁੜੀ ਨੂੰ ਵੀ ਤੂੰ ਰਹਿਣਾ ਆ ਕਿ ਚੱਲ ਜਾਣਾ ਆ।
ਮੰਮੀ, ਐਡੀ ਵੱਡੀ ਕੋਈ ਗੱਲ ਨਹੀਂ ਹੁੰਦੀ ਜਿੱਡੀ ਵੱਡੀ ਤੁਸੀਂ ਬਣਾ ਕੇ ਬਹਿ ਜਾਂਦੇ ਜੇ। ਮਿੰਟੋ ਮਿੰਟ ਬੰਦੇ ਦਾ ਦਿਮਾਗ ਖਰਾਬ ਕਰਕੇ ਤੁਸੀਂ ਤੇ ਠਾਹ ਮਾਰਦੇ ਜੇ।
ਮੰਮੀ, ਤੇਰੀ ਵੀ ਵਧੀਆ ਗੱਲ ਆ, ਕਦੀ ਤੂੰ ਭਾਬੀਆਂ ਮਗਰ ਪੈ ਜਾਂਦੀ ਆ, ਕਦੀ ਵੀਰੇ ਨਾਲ ਬੋਲਣ ਲੱਗ ਜਾਂਦੀ ਆ।
ਪੁੱਤ, ਇਹਨਾਂ ਨੇ ਇਦਾਂ ਹੀ ਰਹਿਣਾ ਪੈਂਦਾ ਵਾ। ਨਾਲੇ ਮੇਰੀ ਧੀ ਨਾਲ ਜਿਹੜਾ ਰੋਕ ਟੋਕ ਕਰੂਗਾ ਨਾ, ਉਹਨੂੰ ਤੇ ਮੈਂ ਬੋਲੂੰਗੀ, ਭਾਵੇਂ ਉਹ ਮੇਰੀ ਕੁੱਖੋਂ ਕਿਉਂ ਨਾ ਜੰਮਿਆ ਹੋਵੇ।
ਠੀਕ ਆ ਮੰਮੀ, ਜੋ ਤੁਹਾਡਾ ਜੀ ਕਰਦਾ ਨਾ ਤੁਸੀਂ ਉਦਾਂ ਕਰੀ ਜਾਓ, ਮੈਂ ਤਾਂ ਅੰਦਰ ਜਾ ਕੇ ਲੰਮੇ ਪੈਣ ਲੱਗੀ ਆ।
ਚੱਲ ਠੀਕ ਆ, ਜਾ ਚੱਲ ਜਾ ਅੰਦਰ।
ਹੋਰ ਦੀਦੀ, ਬੈਠੇ ਜੇ?
ਹਾਂਜੀ ਭਾਬੀ, ਆਜੋ ਬਹਿ ਜਾਓ।
ਦੀਦੀ, ਮੈਂ ਤੇ ਮੰਮੀ ਤੋਂ ਡਰਦੀ ਨਹੀਂ ਇੱਥੇ ਤੁਹਾਡੇ ਕੋਲ ਆਈ। ਮੈਨੂੰ ਸੱਚੋ ਸੱਚ ਦੱਸਿਓ, ਮੰਮੀ ਨੇ ਤੁਹਾਨੂੰ ਇੱਥੇ ਕਿਉਂ ਬੁਲਾਇਆ ਵਾ?
ਕੀ ਦੱਸਾਂ ਭਾਬੀ, ਤੁਹਾਨੂੰ ਤੇ ਮੰਮੀ ਦੀ ਆਦਤ ਦਾ ਪਤਾ ਵਾ, ਉਹ ਨਿੱਕੀ ਨਿੱਕੀ ਗੱਲ ਤੇ ਮੈਨੂੰ ਇੱਥੇ ਸੱਦ ਲੈਂਦੇ ਆ।
ਦੀਦੀ, ਜੇ ਤੁਹਾਨੂੰ ਮੰਮੀ ਦੇ ਸੁਭਾਅ ਦਾ ਪਤਾ ਹੀ ਆ ਤੇ ਫਿਰ ਤੁਸੀਂ ਇੱਥੇ ਆਏ ਹੀ ਕਿਉਂ?
ਨੀ ਕੀ ਗੱਲ ਐ? ਹੁਣ ਤੂੰ ਮੇਰੀ ਧੀ ਨੂੰ ਇੱਥੇ ਆਉਣ ਤੋਂ ਰੋਕੇਂਗੀ? ਨਾਲੇ ਮੇਰੀ ਗੱਲ ਧਿਆਨ ਨਾਲ ਕੰਨ ਖੋਲ ਕੇ ਸੁਣ ਲਾ, ਜਿੰਨੀ ਦੇਰ ਤੱਕ ਮੈਂ ਇੱਥੇ ਬੈਠੀ ਆ ਨਾ, ਮੇਰੀ ਧੀ ਨੂੰ ਕੋਈ ਰੋਕ ਕੇ ਤੇ ਵਿਖਾਵੇ ਇੱਥੇ ਆਉਣ ਤੋਂ।
ਮੰਮੀ, ਮੈਂ ਦੀਦੀ ਨੂੰ ਕਾਹਤੋਂ ਰੋਕਣਾ ਵਾ? ਮੈਂ ਤੇ ਬਸ ਦੀਦੀ ਨੂੰ ਕਿਹਾ ਸੀ।
ਨੀ ਤੂੰ ਚੁੱਪ ਕਰ ਜਾ, ਮੈਂ ਸਭ ਕੁਝ ਸੁਣ ਲਿਆ ਵਾ ਵੀ ਤੂੰ ਕੀ ਕਿਹਾ ਸੀ ਤੇ ਕੀ ਨਹੀਂ। ਨਾਲੇ ਜਾ ਜਾ ਕੇ ਤੂੰ ਆਪਣਾ ਕੰਮ ਕਰ, ਤੈਨੂੰ ਮੇਰੀ ਧੀ ਦੇ ਲਾਗੇ ਫਿਰਨ ਦੀ ਕੋਈ ਲੋੜ ਨਹੀਂ ਹੈਗੀ।
ਠੀਕ ਆ ਮੰਮੀ ਜੀ।
ਮੰਮੀ, ਕਾਹਤੋਂ ਭਾਬੀ ਦੇ ਮਗਰ ਪਏ ਜੇ? ਉਹਨਾਂ ਬਸ ਇੰਨਾ ਹੀ ਪੁੱਛਿਆ ਵੀ ਸਾਰਾ ਕੁਝ ਠੀਕ ਆ ਜਿਹੜਾ ਤੁਸੀਂ ਇੱਥੇ ਆਏ ਜੇ।
ਨੀ ਤੂੰ ਚੁੱਪ ਕਰ ਜਾ, ਤੈਨੂੰ ਇਹਨਾਂ ਦੀਆਂ ਬਹੁਤੀਆਂ ਹਮਾਇਤਾਂ ਕਰਨ ਦੀ ਕੋਈ ਲੋੜ ਨਹੀਂ ਹੈਗੀ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੀ ਆ ਵੀ ਇਹ ਕਿੱਥੋਂ ਬੋਲਦੀਆਂ ਨੇ।
ਚਲੋ ਠੀਕ ਆ ਮੰਮੀ, ਜੇ ਤੁਸੀਂ ਕਹਿੰਦੇ ਜੇ ਨਾ ਤੇ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕਰਦੀ।
ਹਾਂ, ਨਾਲੇ ਜੇ ਤੂੰ ਆਪਣੀਆਂ ਭਰਜਾਈਆਂ ਕੋ ਆਪਣੀ ਕਦਰ ਕਰਾਉਣੀ ਆ ਨਾ, ਤੇ ਥੋੜਾ ਬਹੁਤਾ ਰੋਬ ਰੱਖਿਆ ਕਰ ਉਹਨਾਂ ਦੇ ਉੱਤੇ, ਐਵੇਂ ਨਾ ਪਿਲ ਪਿਲ ਕਰਦੀ ਰਿਹਾ ਕਰ ਉਹਨਾਂ ਦੇ ਅੱਗੇ ਪਿੱਛੇ।
ਠੀਕ ਆ ਮੰਮੀ ਜੀ।
ਨੀ ਪਹਿਲਾਂ ਤੂੰ ਮੈਨੂੰ ਇਹ ਗੱਲ ਦੱਸ ਵੀ ਆਹ ਸੂਟ ਤੂੰ ਉਹ ਨਹੀਂ ਪਾਇਆ ਜਿਹੜਾ ਮੈਂ ਤੈਨੂੰ ਤੇਰੇ ਪਿਛਲੇ ਜਨਮ ਦਿਨ ਤੇ ਲਿਆ ਕੇ ਦਿੱਤਾ ਸੀ?
ਹਾਂਜੀ ਮੰਮੀ, ਉਹੀ ਹੀ ਆ।
ਵੇਖ ਲਾ ਕਿਦਾਂ ਦੇ ਚੰਦਰੇ ਆ, ਮੇਰੀ ਧੀ ਅਜੇ ਪਿਛਲੇ ਸਾਲ ਦੇ ਸੂਟ ਪਾਈ ਜਾਂਦੀ ਆ। ਇਹਨਾਂ ਕੰਜਰਾਂ ਕੋ ਮੇਰੀ ਧੀ ਨੂੰ ਕਿਤੇ ਦੋ ਸੂਟ ਨਹੀਂ ਨਵੇਂ ਸਵਾ ਕੇ ਦਿੱਤੇ ਗਏ।
ਹੋਰ ਕੀ ਮੰਮੀ, ਮੈਂ ਤੇ ਤੇਰੇ ਜਵਾਈ ਦੇ ਅੱਜ ਵੀ ਤਰਲੇ ਕੱਢਦੀ ਆਈ ਆ। ਮੈਂ ਤੇ ਉਹਨੂੰ ਕਹਿ ਕੇ ਆਈ ਆ ਕਿ ਮੈਨੂੰ ਗਰਮੀਆਂ ਵਾਲੇ ਚਾਰ ਕੁ ਸੂਟ ਸਵਾ ਦੇ, ਉਹਨੇ ਮੇਰੀ ਗੱਲ ਹੀ ਨਹੀਂ ਸੁਣੀ। ਮੈਂ ਹਜੇ ਵੀ ਪਿਛਲੇ ਸਾਲ ਦੇ ਸੂਟ ਪਾਈ ਫਿਰਦੀ ਆ।
ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਪ੍ਰਾਹੁਣੇ ਨੂੰ ਸਿੱਧਿਆਂ ਕਰਨ ਵਾਸਤੇ ਤੇ ਤੈਨੂੰ ਮੈਂ ਇੱਥੇ ਸੱਦਿਆ ਵਾ। ਜਿੰਨੀ ਦੇਰ ਤੱਕ ਉਹ ਸਿੱਧਾ ਨਹੀਂ ਨਾ ਹੁੰਦਾ, ਓਨੀ ਦੇਰ ਤੱਕ ਮੈਂ ਤੈਨੂੰ ਇੱਥੇ ਹੀ ਰੱਖਾਂਗੀ।
ਠੀਕ ਆ ਮੰਮੀ।
ਕਿਰਨ, ਸੁਣੀ ਜਾਨੀ ਆ? ਵੇਖ ਲਾ ਮੰਮੀ ਦੀਦੀ ਨਾਲ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡੇ ਆ।
ਦੀਦੀ, ਜੇ ਮੰਮੀ ਦੀਦੀ ਨਾਲ ਇਦਾਂ ਦੀਆਂ ਗੱਲਾਂ ਕਰਦੇ ਆ ਤਾਂ ਹੀ ਤਾਂ ਦੀਦੀ ਦਾ ਘਰ ਖਰਾਬ ਹੁੰਦਾ ਵਾ।
ਕਿਰਨ, ਇਹ ਗੱਲ ਦਾ ਤੈਨੂੰ ਪਤਾ ਜਾਂ ਮੈਨੂੰ ਪਤਾ, ਮੰਮੀ ਹੁਣ ਇਦਾਂ ਦੀਆਂ ਗੱਲਾਂ ਕਰਕੇ ਨਾ ਆਪਣੀ ਕਦਰ ਆਪ ਹੀ ਘਟਾਉਂਦੀਆਂ ਨੇ।
ਦੀਦੀ, ਮੈਨੂੰ ਤੇ ਦੀਦੀ ਦੀ ਸਮਝ ਨਹੀਂ ਆਉਂਦੀ ਕਿ ਇਹ ਮੰਮੀ ਦੇ ਮਗਰ ਲੱਗ ਕੇ ਇੱਥੇ ਕਿਉਂ ਆ ਜਾਂਦੇ ਆ।
ਕਿਰਨ, ਜੇ ਕੋਈ ਖਿਡੌਣੇ 'ਚ ਚਾਬੀ ਭਰੀ ਜਾਊਗਾ ਭਰੀ ਜਾਊਗਾ, ਖਿਡੌਣੇ ਨੇ ਤਾਂ ਫਿਰ ਚੱਲਣਾ ਹੀ ਆ। ਬਸ ਇਹੋ ਹਾਲ ਮੰਮੀ ਦਾ ਏ, ਸਾਰਾ ਦਿਨ ਮੰਮੀ ਦੀਦੀ ਨੂੰ ਸਿਖਾਈ ਜਾਣਗੇ, ਫਿਰ ਦੀਦੀ ਦਾ ਦਿਮਾਗ ਤੇ ਖਰਾਬ ਹੋਣਾ ਹੀ ਆ।
ਦੀਦੀ, ਮੈਨੂੰ ਤੇ ਨਾ ਸੱਸਾਂ ਦੀ ਸਮਝ ਨਹੀਂ ਆਉਂਦੀ ਕਿ ਇਹਨਾਂ ਦੀ ਆਪਣੀ ਧੀਆਂ ਪ੍ਰਤੀ ਸੋਚ ਕੁਝ ਹੋਰ ਹੁੰਦੀ ਆ ਤੇ ਨੂੰਹਾਂ ਪ੍ਰਤੀ ਕੁਝ ਹੋਰ ਹੁੰਦੀ ਆ।
ਕਿਰਨ, ਤਾਂ ਹੀ ਤਾਂ ਕਹਿੰਦੇ ਆ ਜੇ ਸੱਸਾਂ ਹੀ ਮਾਵਾਂ ਬਣ ਜਾਣ ਤੇ ਫਿਰ ਮਾਵਾਂ ਨੂੰ ਚੇਤੇ ਕੌਣ ਕਰੇ?
ਹਾਂਜੀ ਦੀਦੀ, ਸਹੀ ਕਹਿਣ ਡੇ ਜੇ ਤੁਸੀਂ।
ਪੁੱਤ, ਹੁਣ ਤੂੰ ਮੈਨੂੰ ਇਹ ਗੱਲ ਦੱਸ ਵੀ ਤੇਰੀ ਸੱਸ ਕੋਈ ਕੰਮ ਆਪ ਵੀ ਕਰਦੀ ਆ ਕਿ ਜਾਂ ਤੈਨੂੰ ਹੀ ਸਾਰਾ ਦਿਨ ਗਧੀ ਗੇਟ 'ਚ ਪਾ ਛੱਡਦੀ ਆ?
ਮੰਮੀ, ਜਦੋਂ ਮੈਂ ਹੁਣ ਉਸ ਘਰ ਦੀ ਨੂੰਹ ਵਾਂ ਤੇ ਕੰਮ ਮੈਂ ਹੀ ਕਰਨਾ ਵਾ, ਹੋਰ ਕਿਹਨੇ ਕਰਨਾ?
ਪੁੱਤ, ਤੂੰ ਕੰਮ ਕਰਨ ਦਾ ਠੇਕਾ ਲਿਆ ਵਾ? ਉਹ ਘਰ ਦੀ ਕੁਝ ਨਹੀਂ ਲੱਗਦੀ? ਹੁਣ ਮੇਰੇ ਵੱਲ ਵੇਖ ਲਾ, ਮੈਂ ਕੋਈ ਕੰਮ ਨਹੀਂ ਕਰਦੀ, ਸਾਰਾ ਕੰਮ ਆਪੇ ਕਰਦੀਆਂ ਫਿਰਦੀਆਂ ਨੇ। ਤੂੰ ਆਪਣੀ ਸੱਸ ਦੇ ਉੱਤੇ ਰੋਬ ਰੱਖਿਆ ਕਰ ਤੇ ਕੰਮ ਉਹਦੇ ਕੋਲੋਂ ਕਰਵਾਇਆ ਕਰ।
ਮੰਮੀ, ਉਹਦੇ ਕੋਲ ਕੰਮ ਕਿੱਥੇ ਹੁੰਦਾ ਵਾ? ਉਹਦੇ ਤੇ ਅੱਗੇ ਹੱਡ ਗੋਡੇ ਦੁਖਦੇ ਆ। ਮੈਂ ਸਵੇਰੇ ਪੰਜ ਵਜੇ ਉੱਠ ਕੇ ਤੇ ਰਾਤ ਅੱਠ ਵਜੇ ਤੱਕ ਆਪਣਾ ਸਾਰਾ ਕੰਮ ਨਿਬੇੜ ਲੈਂਦੀ ਆ। ਨਾਲੇ ਮੈਨੂੰ ਹੁਣ ਆਦਤ ਪੈ ਗਈ ਆ ਕੰਮ ਕਰਨ ਦੀ।
ਵੇਖ ਲਾ ਕਿੱਦਾਂ ਕਹਿੰਦੀ ਆ, ਮੈਂ ਸਵੇਰੇ ਪੰਜ ਵਜੇ ਉੱਠ ਕੇ ਤੇ ਰਾਤ ਦੇ ਅੱਠ ਵਜੇ ਤੱਕ ਕੰਮ ਲੱਗੀ ਰਹਿੰਦੀ ਆ। ਜੇ ਤੂੰ ਸਵੇਰੇ ਪੰਜ ਵਜੇ ਉੱਠਦੀ ਆ ਤੇ ਫਿਰ ਉਹ ਮਹਾਰਾਣੀ ਸਵੇਰੇ ਕਿੰਨੇ ਵਜੇ ਉੱਠਦੀ ਆ?
ਮੰਮੀ, ਸਾਡੀ ਮੰਮੀ ਦੇ ਹੱਡ ਗੋਡੇ ਦੁਖਦੇ ਨੇ, ਉਹਨੂੰ ਰਾਤ ਨੀਂਦ ਨਹੀਂ ਆਉਂਦੀ। ਆਪਾਂ ਉਹਨੂੰ ਕਹਿ ਕੇ ਰੱਖਿਆ ਵਾ ਕਿ ਤੂੰ ਸਵੇਰੇ ਆਪਣੀ ਨੀਂਦ ਪੂਰੀ ਕਰਕੇ ਫੇਰ ਉੱਠਿਆ ਕਰ।
ਤੇਰੀ ਇਹ ਗੱਲ ਸੁਣ ਕੇ ਨਾ ਮੈਨੂੰ ਸਮਝ ਲੱਗ ਗਈ ਆ, ਉਹਦੇ ਕੋਈ ਗੋਡੇ ਗਾਡੇ ਨਹੀਂ ਦੁਖਦੇ, ਉਹ ਬਸ ਡਰਾਮੇ ਕਰਦੀ ਆ। ਜਦੋਂ ਤੂੰ ਕੰਮ ਕਰਕੇ ਵਿਹਲੀ ਹੋ ਜਾਂਦੀ ਆ, ਉਦੋਂ ਹੀ ਉਹ ਉੱਠਦੀ ਆ। ਇਹ ਭਲਾ ਕੋਈ ਗੱਲ ਹੋਈ? ਮੇਰੀ ਗੱਲ ਹੁਣ ਤੂੰ ਸੁਣ ਲੈ ਧਿਆਨ ਨਾਲ। ਜਦੋਂ ਤੂੰ ਹੁਣ ਇੱਥੋਂ ਜਾਏਂਗੀ ਨਾ, ਆਪਣੀ ਸੱਸ ਨੂੰ ਆਪਣੇ ਨਾਲ ਹੀ ਠਾਲਿਆ ਕਰ ਤੇ ਉਹਦੇ ਕੋਲੋਂ ਆਪਣੇ ਬਰਾਬਰ ਕੰਮ ਕਰਾਇਆ ਕਰ।
ਚੱਲ ਠੀਕ ਆ ਮੰਮੀ, ਹੁਣ ਮੈਨੂੰ ਘੜੀ ਕੱਲੀ ਨੂੰ ਛੱਡ ਦੇ।
ਪੁੱਤ, ਮੈਂ ਤੈਨੂੰ ਕੱਲਿਆਂ ਤੇ ਛੱਡ ਦੇਣੀ ਆ, ਪਰ ਜੇ ਤੂੰ ਮੇਰੇ ਕਹਿਣੇ ਤੇ ਚੱਲੇਂਗੀ ਨਾ, ਫਿਰ ਤੂੰ ਸੌਖੀ ਰਹੇਂਗੀ। ਹੁਣ ਮੈਂ ਤੈਨੂੰ ਸਾਰੀਆਂ ਮੱਤਾਂ ਦੇ ਕੇ ਨਾ ਫੇਰ ਹੀ ਤੈਨੂੰ ਇੱਥੋਂ ਤੋਰਾਂਗੀ।
ਮੰਮੀ ਦਾ ਵੀ ਕੋਈ ਹਾਲ ਨਹੀਂ ਆ। ਲੋਕੀ ਆਪਣੀਆਂ ਧੀਆਂ ਨੂੰ ਚੰਗੀ ਮੱਤ ਦੇ ਕੇ ਤੋਰਦੇ ਆ ਤੇ ਇੱਕ ਮੰਮੀ ਸਾਡੀ ਆ ਜਿਹੜੀ ਭੈਣ ਨੂੰ ਹਮੇਸ਼ਾ ਪੁੱਠੀ ਮੱਤ ਦੇ ਕੇ ਤੋਰਦੀ ਆ। ਕੋਈ ਹਾਲ ਨਹੀਂ ਮੰਮੀ ਸਾਡੀ ਦਾ ਵੀ, ਪਤਾ ਨਹੀਂ ਵਿਚਾਰੀ ਨਾਲ ਕੀ ਬਣਨਾ ਅੱਗੇ ਜਾ ਕੇ। ਚੱਲ ਵੇਖੀ ਜਾਏਗੀ ਜੋ ਹੋਏਗੀ। ਦੂਜਾ ਬੁਲਟ ਨੇ ਬੜਾ ਦੁਖੀ ਕੀਤਾ ਆ, ਤੀਜੇ ਕੁ ਦਿਨ ਕੋਈ ਨਾ ਕੋਈ ਕੰਮ ਕੱਢ ਕੇ ਠਾਹ ਮਾਰਦਾ ਆ।
ਹਲੋ ਮੰਮੀ, ਚਾਹ।
ਆਹ ਵੇਖ ਲਾ, ਬਿਨਾਂ ਮੰਗਿਆ ਆਈ ਕਿ ਨਹੀਂ ਚਾਹ? ਐਦਾਂ ਹੀ ਦਬਕੇ ਨਾਲ ਰੱਖੀ ਦੀਆਂ।
ਹਾਂਜੀ ਮੰਮੀ, ਮੈਨੂੰ ਵੀ ਇਹੋ ਜਿਹੇ ਗੁਣ ਸਿਖਾ ਕੇ ਭੇਜਿਓ ਜਿਹੜਾ ਮੇਰਾ ਵੀ ਸਹੁਰੇ ਘਰ ਪੂਰਾ ਰੋਬ ਚੱਲੇ।
ਪੁੱਤ, ਤੇਰਾ ਰੋਬ ਬਣਾਉਣ ਵਾਸਤੇ ਤੇ ਤੈਨੂੰ ਮੈਂ ਇੱਥੇ ਸੱਦਿਆ ਵਾ। ਜੇ ਤੂੰ ਮੇਰੀ ਮੰਨ ਕੇ ਚੱਲੇਂਗੀ ਨਾ, ਫੇਰ ਤੇਰੀ ਘਰ ਦੇ ਵਿੱਚ ਚੱਲੂਗੀ, ਨਹੀਂ ਤੇ ਜਿੰਨਾ ਚਿਰ ਬੁੜੀ ਜਿੰਦੀ ਆ ਨਾ, ਉਹਨੇ ਤੇਰੇ ਹੱਥ ਕੱਖ ਨਹੀਂ ਆਉਣ ਦੇਣਾ।
ਚਲੋ ਠੀਕ ਆ ਮੰਮੀ, ਜਿੱਦਾਂ ਤੁਸੀਂ ਕਹਿੰਦੇ ਮੈਂ ਉਦਾਂ ਕਰ ਲੈਨੀ ਆ।
ਹਾਂ, ਹੁਣ ਬਣੀ ਨਾ ਗੱਲ। ਨਹੀਂ ਮਲਕੀਤ, ਤੂੰ ਕੱਲੀ ਇੱਥੇ ਤੁਰੀ ਫਿਰਨ ਡਈ ਆ, ਛੋਟੀ ਕਿੱਥੇ ਆ?
ਮੰਮੀ, ਪਤਾ ਨਹੀਂ ਮੈਨੂੰ ਕਿੱਥੇ ਆ, ਮੈਨੂੰ ਲੱਗਦਾ ਅਜੇ ਤੱਕ ਸੁੱਤੀ ਨਹੀਂ ਉੱਠੀ।
ਏਦਾਂ ਕਿੱਦਾਂ ਹੋ ਸਕਦਾ? ਅੱਗੇ ਤੇ ਉਹ ਛੇ ਵਜੇ ਉੱਠ ਪੈਂਦੀ ਹੁੰਦੀ ਸੀ, ਅੱਜ ਅੱਠ ਵੱਜ ਗਏ ਆ ਤੇ ਅਜੇ ਤੱਕ ਨਹੀਂ ਉੱਠੀ ਉਹ। ਕੋਈ ਗੱਲ ਨਹੀਂ, ਵੇਖਦੀ ਆ ਮੈਂ ਜਾ ਕੇ।
ਮੰਮੀ, ਹੋ ਸਕਦਾ ਭਾਬੀ ਦੀ ਤਬੀਅਤ ਠੀਕ ਨਾ ਹੋਵੇ, ਚਲੋ ਆਪਾਂ ਵੇਖਦੇ ਆ ਜਾ ਕੇ।
ਚੱਲ। ਨਹੀਂ, ਤੂੰ ਅਜੇ ਤੱਕ ਸੁੱਤੀ ਨਹੀਂ ਉੱਠੀ? ਮੁੰਡੇ ਦਾ ਪੈਲੀ ਚੋਂ ਆਉਣ ਦਾ ਟਾਈਮ ਹੋ ਗਿਆ ਤੇ ਤੂੰ ਅਜੇ ਤੱਕ ਸੁੱਤੀ ਆ।
ਭਾਬੀ, ਤੁਹਾਡੀ ਤਬੀਅਤ ਤੇ ਠੀਕ ਆ? ਤੁਸੀਂ ਕਦੀ ਇੰਨਾ ਲੇਟ ਨਹੀਂ ਉੱਠੇ।
ਦੀਦੀ, ਮੇਰੀ ਤਬੀਅਤ ਨੂੰ ਕੀ ਹੋਣਾ ਵਾ, ਮੈਂ ਬਿਲਕੁਲ ਠੀਕ ਆ। ਉਹ ਤੇ ਮੰਮੀ ਤੁਹਾਨੂੰ ਕੱਲ ਕਹਿ ਡੇ ਸੀ ਨਾ ਕਿ ਤੂੰ ਆਰਾਮ ਨਾਲ ਆਪਣੀ ਨੀਂਦ ਪੂਰੀ ਕਰਕੇ ਉੱਠਿਆ ਕਰ, ਤੇ ਮੈਂ ਸੋਚਿਆ ਕਿ ਜੋ ਮੰਮੀ ਆਪਣੀ ਧੀ ਨੂੰ ਕਰਨ ਨੂੰ ਕਹਿਣ ਡੇ ਆ, ਫਿਰ ਮੰਮੀ ਉਹ ਕੰਮ ਆਪਣੀ ਨੂੰਹਾਂ ਨੂੰ ਕਰਨ ਤੋਂ ਕਿੱਦਾਂ ਰੋਕਣਗੇ?
ਨਹੀਂ ਤੂੰ ਮੇਰੀ ਧੀ ਦੀ ਰੀਸ ਕਰੇਂਗੀ? ਉੱਠ ਕੇ ਤੇ ਆਪਣੇ ਕੰਮੀ ਧੰਦੀ ਲੱਗ ਜਾ। ਅੱਜ ਤੇ ਤੂੰ ਲੇਟ ਉੱਠ ਗਈ ਆ, ਚੱਲ ਕੋਈ ਗੱਲ ਨਹੀਂ, ਜੇ ਤੂੰ ਅੱਗੇ ਤੋਂ ਲੇਟ ਉੱਠੀ ਨਾ ਤੈਨੂੰ ਮੈਂ ਆਪਣੇ ਘਰੋਂ ਕੱਢ ਦਾਂਗੀ।
ਠੀਕ ਹੈ ਮੰਮੀ ਜੀ।
ਨਹੀਂ ਤੈਨੂੰ ਹੁਣ ਵੱਖਰਿਆ ਕਹਿਣਾ ਪਊਗਾ, ਜਾਂ ਤੂੰ ਵੀ ਜਾ ਕੇ ਆਪਣਾ ਕੰਮ ਕਰ।
ਠੀਕ ਆ ਮੰਮੀ।
ਵੇਖਿਆ, ਏਦਾਂ ਰੱਖੀ ਦੀਆਂ ਨੂੰਹਾਂ।
ਹਾਂਜੀ ਮੰਮੀ ਜੀ, ਤੁਹਾਡਾ ਤੇ ਪੂਰਾ ਰੋਹਬ ਆ ਤੇ ਚਲੋ ਹੁਣ ਚੱਲੀਏ ਬਾਹਰ।
ਚੱਲ। ਨਹੀਂ ਇਹ ਕੀ ਆ?
ਮੰਮੀ, ਸਬਜ਼ੀ ਕੱਟ ਦੋ। ਹਾਂ।
ਨਹੀਂ ਅੱਗੇ ਸਬਜ਼ੀ ਮੈਂ ਕੱਟਦੀ ਆ, ਲੈ ਜਾ ਇਹਨੂੰ ਚੁੱਕ ਕੇ, ਆਪੇ ਕਰੋ ਆਪਣੇ ਕੰਮ।
ਲਿਆ ਭਾਬੀ, ਸਬਜ਼ੀ ਮੈਂ ਕੱਟ ਦਿੰਨੀ ਆ।
ਨਹੀਂ ਰਹਿਣ ਦੇ ਤੂੰ, ਤੂੰ ਇੱਥੇ ਕੰਮ ਕਰਨ ਆਈ ਆ, ਆਪੇ ਆਪਣੇ ਕੰਮ ਕਰਨਗੀਆਂ। ਤੇਰੇ ਵੱਲ ਵੇਖ ਕੇ ਨਾ ਇਹ ਕੁਝ ਜ਼ਿਆਦਾ ਹੀ ਲੱਛਣ ਕਰਦੀਆਂ ਵਾ। ਇਹਨਾਂ ਕੋਲੋਂ ਮੇਰੀ ਧੀ ਨੂੰ ਚਾਰ ਦਿਨ ਰੋਟੀ ਨਹੀਂ ਖਵਾਲੀ ਜਾਂਦੀ।
ਮੰਮੀ, ਆਪਾਂ ਕਦੋਂ ਕਿਹਾ ਵਾ ਕਿ ਆਪਾਂ ਦੀਦੀ ਨੂੰ ਰੋਟੀ ਨਹੀਂ ਖਵਾ ਲੈਣੀ? ਬਸ ਤੁਹਾਨੂੰ ਆਪਾਂ ਇੰਨਾ ਕਿਹਾ ਵਾ ਕਿ ਤੁਸੀਂ ਸਬਜ਼ੀ ਕੱਟ ਦਿਓ ਤੇ ਮੈਂ ਸਬਜ਼ੀ ਨੂੰ ਤੜਕਾ ਲਾ ਦਾਂਗੀ ਤੇ ਦੀਦੀ ਆਪੇ ਫੁਲਕੇ ਲਾ ਦੇਣਗੇ।
ਨਹੀਂ ਤੇਰੀ ਕੁਝ ਜ਼ਿਆਦਾ ਨਹੀਂ ਜ਼ਬਾਨ ਚੱਲਣ ਲੱਗ ਪਈ? ਅੱਗੇ ਤੇ ਤੂੰ ਕਦੀ ਮੈਨੂੰ ਸਬਜ਼ੀ ਨਹੀਂ ਕੱਟਣ ਵਾਸਤੇ ਲਿਆ ਕੇ ਦਿੱਤੀ, ਤੇ ਹੁਣ ਕੀ ਹੋ ਗਿਆ ਤੁਹਾਨੂੰ?
ਮੰਮੀ, ਸਾਨੂੰ ਕੀ ਹੋਇਆ ਵਾ ਇਹ ਤੁਸੀਂ ਦੀਦੀ ਨੂੰ ਪੁੱਛੋ।
ਨਹੀਂ ਇਹਦੇ ਵੱਲ ਕੀ ਵੇਖਦੀ ਆ? ਇਹਨੇ ਕੀ ਕਿਹਾ ਤੁਹਾਨੂੰ?
ਮੰਮੀ, ਮੈਂ ਤੁਹਾਨੂੰ ਦੱਸਦੀ ਆ ਕੀ ਗੱਲ ਹੋਈ ਆ।
ਦੀਦੀ, ਹੁਣ ਤੁਸੀਂ ਕਿਉਂ ਦੁਖੀ ਹੁੰਦੇ ਜੇ? ਜੇ ਤੁਹਾਡੇ ਸਹੁਰੇ ਇੰਨੇ ਚੰਗੇ ਆ ਤੇ ਤੁਸੀਂ ਵਾਰ-ਵਾਰ ਮੰਮੀ ਦੇ ਕਹਿਣ ਤੇ ਕਿਉਂ ਇੱਥੇ ਆਉਂਦੇ ਹੋ?
ਭਾਬੀ, ਕੀ ਦੱਸਾਂ ਤੁਹਾਨੂੰ, ਜੇ ਕੋਈ ਮੰਮੀ ਨਾਲ ਮੈਂ ਆਪਣੇ ਘਰ ਦੀ ਗੱਲ ਕਰ ਲੈਂਦੀ ਆ ਨਾ, ਤੇ ਮੰਮੀ ਉਹ ਗੱਲ ਦਾ ਮੁੱਦਾ ਬਣਾ ਲੈਂਦੇ ਆ, ਤੇ ਮੈਨੂੰ ਡਰ ਹੁੰਦਾ ਵਾ ਕਿ ਮੇਰੇ ਸੱਸ ਦੇ ਕੰਨਾਂ ਵਿੱਚ ਜੇ ਕੋਈ ਗੱਲ ਪੈ ਗਈ ਨਾ, ਤੇ ਸਾਡੇ ਘਰ ਵਿੱਚ ਕਲੇਸ਼ ਪੈ ਜਾਣਾ, ਤੇ ਕਲੇਸ਼ ਤੋਂ ਡਰਦੀ ਮੈਂ ਨਾ ਮੰਮੀ ਨੂੰ ਠੰਡਾ ਕਰਨ ਵਾਸਤੇ ਨਾ ਇੱਥੇ ਆ ਜਾਂਦੀ ਆ।
ਦੀਦੀ, ਇਹ ਗੱਲ ਗਲਤ ਆ। ਜੇ ਇਦਾਂ ਹੀ ਚੱਲਦਾ ਰਿਹਾ ਨਾ ਤੇ ਤੁਸੀਂ ਕਿੰਨਾ ਕੁ ਚਿਰ ਮੰਮੀ ਦੀਆਂ ਗੱਲਾਂ ਦੇ ਆਪਣੇ ਸਹੁਰਿਆਂ ਦੇ ਅੱਗੇ ਪਰਦੇ ਪਾਉਂਦੇ ਰਹੋਗੇ?
ਭਾਬੀ, ਮੈਂ ਮੰਮੀ ਨੂੰ ਐਰਕੀ ਨਾ ਚੰਗੇ ਤਰੀਕੇ ਨਾਲ ਸਮਝਾਉਣ ਆਈ ਆ, ਪਰ ਉਹਦੇ ਵਿੱਚ ਤੁਹਾਨੂੰ ਮੇਰਾ ਸਾਥ ਦੇਣਾ ਪਊਗਾ।
ਦੀਦੀ, ਆਪਾਂ ਕੀ ਕਰ ਸਕਦੇ ਆ? ਨਾਲੇ ਤੁਹਾਨੂੰ ਲੱਗਦਾ ਮੰਮੀ ਸਾਡੀ ਗੱਲ ਮੰਨਣਗੇ?
ਭਾਬੀ, ਜਿਹੜੇ ਤਰੀਕੇ ਨਾਲ ਮੈਂ ਮੰਮੀ ਨੂੰ ਸਮਝਾਉਣਾ ਚਾਹੁੰਦੀ ਆ ਨਾ, ਜੇ ਤੁਸੀਂ ਵੀ ਉਸ ਤਰੀਕੇ ਨਾਲ ਚੱਲੋਗੇ ਨਾ, ਤੇ ਮੰਮੀ ਨੂੰ ਆਪੇ ਸਮਝ ਆ ਜਾਣੀ ਆ ਕਿ ਕਿਸੇ ਦਾ ਘਰ ਨਹੀਂ ਖਰਾਬ ਕਰਨਾ ਚਾਹੀਦਾ।
ਪਰ ਦੀਦੀ, ਤੁਸੀਂ ਇਦਾਂ ਦਾ ਕੀ ਕਰੋਗੇ ਜਿਹਦੇ ਨਾਲ ਮੰਮੀ ਸਮਝ ਜਾਣਗੇ?
ਭਾਬੀ, ਮੈਂ ਇਦਾਂ ਦਾ ਕੁਝ ਨਾ ਕੁਝ ਜ਼ਰੂਰ ਕਰੂੰਗੀ ਜਿਹਦੇ ਨਾਲ ਮੰਮੀ ਸਮਝ ਜਾਣਗੇ, ਪਰ ਮੈਂ ਜਿੱਦਾਂ ਕਹਿੰਦੀ ਆ ਨਾ, ਤੁਸੀਂ ਉਦਾਂ ਕਰਿਓ।
ਚਲੋ ਠੀਕ ਆ ਦੀਦੀ, ਜੇ ਤੁਹਾਨੂੰ ਲੱਗਦਾ ਨਾ ਸਾਡੇ ਕੁਝ ਕਰਨਾ ਤੁਹਾਡਾ ਘਰ ਵੱਸਦਾ ਵਾ, ਆਪਾਂ ਤੁਹਾਡੇ ਨਾਲ ਆ। ਕਿਉਂ ਕਿਰਨ?
ਹਾਂਜੀ ਦੀਦੀ।
ਨਹੀਂ ਕੁੜੀਏ, ਤੂੰ ਮੈਨੂੰ ਕੀ ਸਮਝਾਉਣਾ ਚਾਹੁੰਦੀ ਆ? ਮੈਂ ਕੁਝ ਸਮਝੀ ਨਹੀਂ। ਜੇ ਮੈਂ ਤੇਰਾ ਘਰ ਪੱਟਦੀ ਆ ਤੇ ਤੂੰ ਫਿਰ ਮੇਰੇ ਕਹੇ ਤੇ ਇੱਥੇ ਕੀ ਲੈਣ ਆਉਣੀ ਆ?
ਮੰਮੀ, ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਮੇਰਾ ਘਰ ਪੜਦੇ ਜੇ, ਤੁਸੀਂ ਹਰ ਗੱਲ ਨੂੰ ਪੁੱਠੇ ਪਾਸੇ ਲੈ ਜਾਂਦੇ ਜੇ। ਮੈਂ ਤੁਹਾਨੂੰ ਇਹ ਸਮਝਾਉਣਾ ਚਾਹੁੰਦੀ ਆ ਕਿ ਤੁਸੀਂ ਆਪਣੀ ਥਾਂ ਤੇ ਬੜਾ ਗਲਤ ਜੇ।
ਨਹੀਂ ਮੈਂ ਕਿੱਦਾਂ ਗਲਤ ਆ? ਮੈਂ ਤੇਰੇ ਸਹੁਰਿਆਂ ਨੂੰ ਕੀ ਕਿਹਾ ਆ?
ਮੰਮੀ, ਤੁਸੀਂ ਮੇਰੇ ਸਹੁਰਿਆਂ ਨੂੰ ਕੁਝ ਨਹੀਂ ਕਿਹਾ, ਪਰ ਮੈਨੂੰ ਬਥੇਰਾ ਕੁਝ ਕਿਹਾ ਵਾ। ਨਾਲੇ ਜਿਹੜਾ ਕੰਮ ਤੁਸੀਂ ਮੈਨੂੰ ਕਰਨ ਲਈ ਕਿਹਾ ਸੀ ਨਾ, ਜੇ ਉਹ ਕੰਮ ਹੁਣ ਤੁਹਾਡੀਆਂ ਨੌਵਾਂ ਤੁਹਾਡੇ ਨਾਲ ਕਰਨ ਲੱਗੀਆਂ ਨਾ, ਤੇ ਤੁਹਾਨੂੰ ਬੜੀਆਂ ਬੁਰੀਆਂ ਲੱਗਣ ਲੱਗੀਆਂ। ਇਹ ਕੀ ਗੱਲ ਹੋਈ?
ਏਦਾਂ ਕਿੱਦਾਂ ਮੇਰੀਆਂ ਨੋਹਾਂ ਤੇਰੀ ਗੱਲ ਮੰਨਣਗੀਆਂ? ਨੋਹਾਂ ਧੀਆਂ ਬੰਦਾ ਆਪਣੇ ਘਰ ਕੰਮ ਕਰਨ ਨੂੰ ਲਿਆਉਂਦਾ ਵਾ, ਫਿਰਨ ਤੁਰਨ ਨੂੰ ਨਹੀਂ।
ਮਾਫ ਕਰਿਓ ਮੰਮੀ ਜੀ, ਤੁਸੀਂ ਆਪਣੀ ਧੀ ਵਾਰੀ ਇਹ ਗੱਲ ਕਿਉਂ ਭੁੱਲ ਗਏ ਜੇ? ਜੇ ਉਹਦੇ ਸਹੁਰੇ ਉਹਨੂੰ ਕੋਈ ਕੰਮ ਕਰਨ ਲਈ ਕਹਿੰਦੇ ਆ ਤੇ ਤੁਸੀਂ ਫਿਰ ਕਿਉਂ ਟੋਕਦੇ ਜੇ?
ਹਾਂਜੀ ਮੰਮੀ ਜੀ, ਧੀਆਂ ਦੇ ਮਾਪਿਓ ਧੀਆਂ ਦੇ ਸਹੁਰਿਆਂ ਤੋਂ ਡਰਦੇ ਆ, ਭਾਵੇਂ ਉਹ ਗਲਤ ਵੀ ਹੋਣ ਤੇ ਤਾਂ ਵੀ ਉਹ ਚੁੱਪ ਕਰ ਜਾਂਦੇ ਆ, ਕਿਉਂਕਿ ਉਹਨਾਂ ਨੇ ਆਪਣੀ ਧੀ ਵਸਾਉਣੀ ਹੁੰਦੀ ਆ।
ਪਰ ਤੁਸੀਂ ਤਾਂ ਇੱਥੇ ਦੀਦੀ ਦੇ ਹੱਸਦੇ ਵਸਦੇ ਘਰ ਨੂੰ ਖਰਾਬ ਕਰਨ ਡੇ ਜੇ। ਜਿਹੜੀ ਤੁਸੀਂ ਉਹਨਾਂ ਦੇ ਘਰ ਦੀ ਹਰ ਇੱਕ ਗੱਲ ਦੀ ਸੂਹ ਰੱਖਦੇ ਜੇ। ਜੇ ਇਹੋ ਕੰਮ ਅਸੀਂ ਕਰੀਏ ਤੇ ਸਾਡੀਆਂ ਮਾਵਾਂ ਸਾਡੇ ਘਰ ਦੀਆਂ ਸੂਹਾਂ ਰੱਖਣ, ਫੇਰ ਤੁਹਾਨੂੰ ਕਿੰਨਾ ਕੁ ਚੰਗਾ ਲੱਗੂਗਾ।
ਮੰਮੀ, ਕਿਰਨ ਦੀ ਗੱਲ ਸੁਣ ਕੇ ਨੀਵੀਂ ਨਾ ਪਾਓ। ਜੇ ਤੁਹਾਨੂੰ ਸਮਝ ਆ ਗਈ ਹੈ ਨਾ, ਤੇ ਮੇਰੇ ਸਹੁਰਿਆਂ 'ਚ ਫਰਕ ਨਾ ਕਰਿਆ ਕਰੋ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੈਨੂੰ ਨਿੱਕੀ ਨਿੱਕੀ ਗੱਲ ਤੇ ਇੱਥੇ ਸੱਦਿਆ ਨਾ ਕਰੋ।
ਕਿਰਨ, ਸਹੀ ਕਿਹਾ ਤੂੰ, ਮੈਂ ਤੇ ਕਮਲੀ ਹੋ ਗਈ ਹਾਂ ਜਿਹੜਾ ਮੈਂ ਆਪਣੀ ਧੀ ਦਾ ਘਰ ਖਰਾਬ ਕਰਨ ਲੱਗੀ ਹਾਂ। ਧੀਏ, ਮੈਂ ਲਾਏ ਆਪਣੇ ਕੰਨਾਂ ਨੂੰ ਹੱਥ, ਅੱਜ ਤੋਂ ਬਾਅਦ ਤੇਰੇ ਸਹੁਰੇ ਜੋ ਮਰਜ਼ੀ ਹੋ ਜੇ, ਮੈਂ ਨੀ ਤੈਨੂੰ ਇੱਥੇ ਸੱਦਦੀ ਤੇ ਨਾ ਹੀ ਤੈਨੂੰ ਉਹਨਾਂ ਦੇ ਖਿਲਾਫ ਕਰਾਂਗੀ।
ਮੰਮੀ, ਕਈ ਰਿਸ਼ਤੇ ਇਦਾਂ ਦੇ ਹੁੰਦੇ ਆ ਜਿਹੜੇ ਸੂਈ ਨਾਲ ਉਧੜ ਜਾਂਦੇ ਆ। ਉਹਨਾਂ ਵਿੱਚੋਂ ਇੱਕ ਰਿਸ਼ਤਾ ਵਾ ਕੁੜਮਾਂ ਦਾ, ਤੇ ਮੈਂ ਨਹੀਂ ਚਾਹੁੰਦੀ ਕਿ ਮੇਰੀ ਮਾਂ ਦਾ ਰਿਸ਼ਤਾ ਉਹਦੇ ਕੁੜਮਾਂ ਦੇ ਨਾਲ ਖਰਾਬ ਹੋਵੇ।
ਧੀਏ, ਬੜੀਆਂ ਗੱਲਾਂ ਸਿਆਣੀਆਂ ਕਰਨ ਲੱਗ ਪਈ ਐ ਤੂੰ। ਹੁਣ ਆਪਣੇ ਘਰ ਜਾ ਤੇ ਮੇਰੇ ਘਰ ਜਦੋਂ ਵੀ ਆਉਣਾ ਨਾ, ਰਾਜੀ ਖੁਸ਼ੀ ਆਈ।
ਮੰਮੀ, ਹੁਣ ਤੁਹਾਨੂੰ ਸਮਝ ਲੱਗ ਗਈ ਹੈ ਨਾ, ਧੀ ਦਾ ਘਰ ਵਸਾਉਣਾ ਤੇ ਉਜਾੜਨਾ ਮਾਂ ਦੇ ਹੱਥ 'ਚ ਹੀ ਹੁੰਦਾ ਵਾ।
ਹਾਂ ਪੁੱਤ, ਹੁਣ ਮੈਂ ਚੰਗੀ ਤਰ੍ਹਾਂ ਸਮਝ ਗਈ ਆ।
ਮੰਮੀ, ਜੇ ਘਰ ਦੀਆਂ ਨੂੰਹਾਂ ਇੰਨੀਆਂ ਸਿਆਣੀਆਂ ਹੋਣ ਨਾ, ਉਹ ਘਰ ਦੀ ਧੀ ਨਾਲ ਕਦੇ ਵੀ ਕੁਝ ਗਲਤ ਨਹੀਂ ਹੋ ਸਕਦਾ।
ਪੁੱਤ, ਸਹੀ ਕਿਹਾ ਤੂੰ। ਜਾਓ, ਜਾ ਕੇ ਤੁਸੀਂ ਵੀ ਕੋਈ ਕੰਮ ਧੰਦਾ ਕਰ ਲਓ, ਸਬਜ਼ੀ ਮੈਂ ਆਪੇ ਕੱਟ ਦਿੰਨੀ ਆ।
ਠੀਕ ਹੈ ਮੰਮੀ ਜੀ।
ਠੀਕ ਆ।
ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਸ ਵੀਡੀਓ 'ਚ ਦਿੱਤਾ ਮੈਸੇਜ ਵੀ ਜਰੂਰ ਸਮਝ ਆ ਗਿਆ ਹੋਵੇਗਾ। ਮਾਵਾਂ ਨੂੰ ਆਪਣੀਆਂ ਧੀਆਂ ਦਾ ਘਰ ਨਹੀਂ ਖਰਾਬ ਕਰਨਾ ਚਾਹੀਦਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਜਿਹੜੀ ਵੀਡੀਓ ਆ ਉਹ ਪਹੁੰਚ ਸਕੇ ਤੇ ਜਿਹੜੀਆਂ ਮਾਵਾਂ ਇਦਾਂ ਕਰਦੀਆਂ ਆ ਉਹ ਇਦਾਂ ਨਾ ਕਰਨ। ਤੇ ਬੇ- ਅ, ਬਾਕੀ ਜੇਕਰ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕੀਤੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਜੇਕਰ ਵੀਡੀਓ Facebook ਤੇ ਦੇਖ ਰਹੇ ਜੇ ਤੇ Facebook ਪੇਜ ਨੂੰ ਵੀ ਜਰੂਰ ਫੋਲੋ ਕਰਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਕੇ ਜਾਇਓ। ਚਲੋ ਠੀਕ ਆ, ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।